ਸੰਗਰੂਰ ਤੋਂ, ਸੰਗਰੂਰ ਸ਼ਹਿਰ ਦੇ ਵਿੱਚ ਲਾਈਵ ਅਪਡੇਟ ਦੇ ਰਹੇ ਹਾਂ ਜੀ। ਹਾਰਨ ਵਾਰਨ ਸ਼ੁਰੂ ਹੈ। ਸੰਗਰੂਰ ਤੋਂ ਲਾਈਵ ਅਪਡੇਟ ਦੇ ਰਹੇ ਹਾਂ ਜੀ। ਸੰਗਰੂਰ ਦੇ ਵਿੱਚ ਪੂਰਾ ਸ਼ਹਿਰ ਹਨੇਰੇ ਦੇ ਵਿੱਚ। ਇਸ ਸਮੇਂ ਸਾਨੂੰ ਸਾਰਿਆਂ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਆਪਦੇ ਘਰ ਦੀਆਂ ਲਾਈਟਾਂ ਸਾਰੀਆਂ ਬੰਦ ਕਰਨੀਆਂ ਚਾਹੀਦੀਆਂ ਨੇ, ਜਿਹੜੀ ਕਿ ਬਹੁਤ ਜ਼ਰੂਰੀ ਨੇ। ਇਸ ਸਮੇਂ ਮੈਂ ਖੜਾ ਜੀ ਸਿਟੀ ਥਾਣੇ ਦੇ ਅੱਗੇ, ਜਿੱਥੇ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਸਮਝਾਉਂਦਾ ਹੋਇਆ ਕਿ ਤੁਹਾਨੂੰ ਕਾਫੀ ਟਾਈਮ ਤੋਂ ਨੋਟੀਫਿਕੇਸ਼ਨ ਦਿੱਤੀ ਗਈ ਸੀ, ਪੂਰੇ ਸ਼ਹਿਰ ਦੇ ਵਿੱਚ ਹਨੇਰਾ ਹੈ। ਡੀਐਸਪੀਆਰ ਸੁਖਦੇਵ ਸਿੰਘ ਜੀ ਲੋਕਾਂ ਨੂੰ ਗਾਈਡੈਂਸ ਦਿੰਦੇ ਹੋਏ। ਲਾਈਟ ਬੰਦ ਕਰੋ।
ਸਕੂਟਰ ਦੇ ਉੱਤੇ ਜਾ ਰਹੇ ਨੇ।
ਲਾਈਟਾਂ ਬੰਦ ਕਰਨ ਲਈ ਕਿਹਾ ਜਾ ਰਿਹਾ ਹੈ। ਡੀਐਸਪੀਆਰ ਇਸ ਸਮੇਂ ਮੌਜੂਦ ਨੇ ਜੀ।
ਹਾਲੇ ਵੀ ਤੁਹਾਡੀ ਲਾਈਟ ਜਿਹੜੀ ਜਗ ਰਹੀ ਹੈ, ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਲਾਈਟਾਂ ਜਿਹੜੀਆਂ ਬੰਦ ਕਰ ਦਿਓ, ਤੇ ਉਸ ਤੋਂ ਬਾਅਦ ਵੀ ਲਾਈਟਾਂ ਤੁਹਾਡੀ ਜਗ ਰਹੀਆਂ।
ਅੱਜ ਦੀ ਇਸ ਐਕਸਰਸਾਈਜ਼ ਦਾ ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੀ ਹੈ। ਬੱਚਿਆਂ ਨੂੰ ਜਿੱਦਾਂ ਤੁਸੀਂ ਦੇਖ ਰਹੇ ਸੀ, ਉਹ ਘਬਰਾ ਗਏ, ਉਹਨਾਂ ਨੂੰ ਪਤਾ ਨਹੀਂ ਸੀ ਇਸ ਚੀਜ਼ ਦਾ।
ਪੂਰੇ ਸ਼ਹਿਰ ਦੇ ਵਿੱਚ ਬਲੈਕ ਆਊਟ ਹੈ ਇਸ ਸਮੇਂ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਸ਼ਹਿਰ ਵਾਸੀ, ਪੂਰੇ ਜ਼ਿਲ੍ਹੇ ਦੇ ਲੋਕ ਆਪਣੇ ਘਰ ਦੀ ਹਰ ਇੱਕ ਲਾਈਟ ਬੰਦ ਕਰਨ। ਚਾਰੇ ਪਾਸੇ ਇਸ ਸਮੇਂ ਸੰਗਰੂਰ ਦੇ ਵਿੱਚ ਹਨੇਰਾ ਹੈ, ਡਰਨ ਦੀ ਕੋਈ ਲੋੜ ਨਹੀਂ ਹੈ। ਇਹ ਇੱਕ ਸਿਰਫ Mock Drill ਹੈ ਜਿਹਦਾ ਤੁਹਾਡੇ ਔਖੇ ਟਾਈਮ ਤੁਹਾਨੂੰ ਸਿਰਫ ਇੱਕ ਸਮਝਾਇਆ ਜਾ ਰਿਹਾ ਹੈ ਕਿ ਜਿਸ ਹਿਸਾਬ ਨਾਲ ਇੰਡੀਆ ਪਾਕਿਸਤਾਨ ਦੇ ਵਿੱਚ ਯੁੱਧ ਦੀ ਸਿਚੁਏਸ਼ਨ ਬਣੀ ਹੋਈ ਹੈ, ਤਾਂ ਉਸ ਸਮੇਂ ਤੁਹਾਨੂੰ ਅਵੇਅਰ ਕਿੱਦਾਂ ਕੀਤਾ ਜਾ ਸਕਦਾ ਹੈ। ਪੁਲਿਸ ਪ੍ਰਸ਼ਾਸਨ ਇਸ ਸਮੇਂ ਪੂਰਾ ਮੌਜੂਦ ਹੈ। ਬੜੇ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਿਹਾ ਥਾਣੇ ਮੂਹਰੇ, ਤੇ ਤੁਸੀਂ ਦੇਖ ਸਕਦੇ ਹੋ। ਪਰ ਕੁਝ ਕੁ ਲੋਕ ਹਲੇ ਵੀ ਘਰੋਂ ਨਿਕਲੇ ਹੋਏ ਨੇ। ਇਸ ਸਮੇਂ ਕਾਫੀ ਸ਼ਹਿਰ ਦੇ ਮੋਤਬਰ ਲੋਕ, ਲੋਕਾਂ ਨੂੰ ਬਸ ਇੱਕੋ ਬੇਨਤੀ ਹੈ, ਘਬਰਾਉਣਾ ਨਹੀਂ ਹੈ। ਜਸਟ ਇੱਕ Mock Drill ਹੈ ਕਿ ਕੱਲ੍ਹ ਨੂੰ ਕੋਈ ਅਣਸੁਖਾਵੀਂ ਗੱਲ ਹੁੰਦੀ ਹੈ ਤਾਂ ਉਸ ਸਮੇਂ ਤੁਹਾਨੂੰ ਕਿੱਦਾਂ ਸੁਚੇਤ ਰਹਿਣਾ ਚਾਹੀਦਾ ਹੈ। ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਲਾਈਵ ਦਿਖਾ ਰਿਹਾ ਹਾਂ ਬੜੇ ਚੌਂਕ ਦੇ ਸਾਹਮਣੇ। ਵੀਡੀਓ ਸ਼ੇਅਰ ਕਰਨਾ, ਆਮ ਲੋਕਾਂ ਨੂੰ ਜਾਗਰਿਤ ਕਰਨ ਦੇ ਉਦੇਸ਼ ਦੇ ਤਹਿਤ ਇੱਕ Mock Drill ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਮੈਂ ਸ਼ੇਅਰ ਕਰ ਰਿਹਾ। ਬਾਈ ਜੀ, ਲਾਈਟਾਂ ਬੰਦ ਕਰ ਲਓ, ਲਾਈਟਾਂ ਬੰਦ ਕਰੋ ਜੀ, ਸਾਈਡ ਤੇ ਲਾ ਲਓ ਓਨਾ ਟਾਈਮ। ਭੈਣੇ, 10-15 ਮਿੰਟ ਲਈ ਰੋਕ ਲਓ, ਲੋਕ ਨਹੀਂ ਮੰਨ ਰਹੇ।
ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜ਼ਰੂਰ ਕੀਤੀਆਂ ਗਈਆਂ ਨੇ, ਪਰ ਲੋਕ ਕਿਤੇ ਨਾ ਕਿਤੇ ਕਹਿ ਸਕਦੇ ਹਾਂ
ਲੋਕ ਹਜੇ ਵੀ ਲਾਈਟਾਂ ਲਗਾ ਕੇ ਫਿਰ ਰਹੇ ਨੇ। ਆ ਤੁਹਾਨੂੰ ਮੈਂ ਤਸਵੀਰਾਂ ਵੀ ਦਿਖਾ ਰਿਹਾ ਲਾਈਵ। ਹੁਣ ਲੋਕ ਕਹਿਣਗੇ ਕਿ ਹੋਣਾ ਹਵਾਣਾ ਕੁਝ ਵੀ ਨਹੀਂ ਹੈ, ਬਸ ਐਵੇਂ ਹੀ ਕੀਤਾ ਜਾ ਰਿਹਾ ਹੈ, ਪਰ ਇਹ ਚੀਜ਼ਾਂ ਆਪਣੀ ਆਮ ਲਾਈਫ ਦੇ ਵਿੱਚ ਜ਼ਰੂਰੀ ਨੇ। ਪੁਲਿਸ ਮੁਲਾਜ਼ਮ ਕਹਿ ਰਹੇ ਨੇ ਕਿ ਲਾਈਟਾਂ ਬੰਦ ਕਰ ਲਓ, ਪਰ ਆਹ ਦੇਖੋ, ਈ ਰਿਕਸ਼ਾ ਪ੍ਰੋਪਰ ਡਿਸਕੋ ਲਾਈਟਾਂ ਲਗਾ ਕੇ ਜਾ ਰਿਹਾ ਹੈ। ਉਹ ਦੇਖੋ, ਆਹ ਡਿਸਕੋ ਲਾਈਟ ਵਾਲਾ ਰੋਕੋ ਮਾੜਾ ਜਿਹਾ ਜੀ ਇਹਨੂੰ। ਇਹਨੂੰ ਲਾਈਟਾਂ ਪੂਰੀ ਪ੍ਰੋਪਰ ਡੀਜੇ ਵਾਲਾ ਸਿਸਟਮ ਲਾ ਰੱਖਿਆ ਨੇ। ਇਹਨੂੰ ਸਾਈਡ ਤੇ ਲਾ ਭਰਾ, ਇਹਨੂੰ ਸਾਈਡ ਤੇ ਲਾ ਲਾ। ਪ੍ਰਸ਼ਾਸਨ ਦਾ ਸਾਥ ਦੇਣਾ ਜ਼ਰੂਰੀ ਹੈ, ਕਿਉਂਕਿ ਇਹ ਗੱਲ ਦੇਸ਼ ਤੇ ਆਉਂਦੀ ਹੈ। ਜਦੋਂ ਕੋਈ ਅਣਸੁਖਾਵੀਂ ਘਟਨਾ ਹੋਣੀ ਹੁੰਦੀ ਹੈ ਤਾਂ ਉਸ ਸਮੇਂ ਅਸੀਂ ਲੋਕ ਕਿੱਦਾਂ ਸੁਚੇਤ ਰਹੀਏ, ਕਿਉਂਕਿ ਇਹ ਸਾਡੀ ਸੁਰੱਖਿਆ ਦਾ ਇੱਕ ਹਿੱਸਾ ਹੈ। ਇਹ Mock Drill ਸਾਡੀ ਸੁਰੱਖਿਆ ਦਾ ਹਿੱਸਾ ਹੈ। ਇਸ ਸਮੇਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਇੱਧਰ ਦੇਖੋ, ਧੂਰੀ ਗੇਟ ਸਾਰਾ ਬਲੈਕ ਆਊਟ। ਭਗਵਾਨ ਅਗਰਸੈਨ ਜੀ ਦੇ ਜਿਹੜਾ ਚੌਕ ਹੈ, ਵਿਜੇ ਚੌਕ ਕਹਿ ਦਈਏ, ਤਾਂ ਉਹ ਵਾਲਾ ਸਾਰਾ ਏਰੀਆ ਬਲੈਕ ਆਊਟ, ਸੁਨਾਮੀ ਗੇਟ ਵੀ ਬਲੈਕ ਆਊਟ।
ਲੋਕ ਹਜੇ ਵੀ ਨਹੀਂ ਸਮਝਦੇ, ਜਿੱਥੇ ਪੁਲਿਸ ਵਾਲਿਆਂ ਨੂੰ ਦੇਖ ਰਹੇ ਨੇ ਉੱਥੇ ਉਹ ਲਾਈਟਾਂ ਬੰਦ ਕਰ ਦਿੰਦੇ ਨੇ, ਉਹ ਤੋਂ ਬਾਅਦ ਕੁਝ ਦੇਰ ਬਾਅਦ ਫੇਰ ਚਲਾ ਲੈਂਦੇ ਨੇ। ਇਹ ਸਾਡੀ ਸੁਰੱਖਿਆ ਦਾ ਇੱਕ ਹਿੱਸਾ ਹੈ। ਪੁਲਿਸ ਸਾਨੂੰ ਪਰੇਸ਼ਾਨ ਨਹੀਂ ਕਰ ਰਹੀ, ਪੁਲਿਸ ਸਿਰਫ ਇਹ ਦੱਸ ਰਹੀ ਹੈ ਕਿ ਕੱਲ ਨੂੰ ਰੱਬ ਨਾ ਕਰੇ ਅਗਰ ਕੋਈ ਵਾਰ ਦੀ ਸਿਚੁਏਸ਼ਨ ਆਂਦੀ ਹੈ ਤਾਂ ਅਸੀਂ ਆਪਦੇ ਆਪ ਨੂੰ ਕਿੱਦਾਂ ਸੁਰੱਖਿਅਤ ਰੱਖ ਸਕਦੇ ਹਾਂ। ਆ ਮੇਰੀਆਂ ਭੈਣਾਂ ਲਾਈਟਾਂ ਲਗਾ ਕੇ ਜਾ ਰਹੀਆਂ ਨੇ, ਜਦ ਕਿ ਸਾਰੇ ਹੀ ਸੋਸ਼ਲ ਮੀਡੀਆ ਚਲਾਉਂਦੇ ਹੋਣਗੇ। ਕੀ ਆਪਾਂ 10 ਮਿੰਟ ਲਈ ਪ੍ਰਸ਼ਾਸਨ ਦਾ ਸਾਥ ਨਹੀਂ ਦੇ ਸਕਦੇ? ਹੁਣੇ ਮੈਂ ਤੁਹਾਨੂੰ ਦਿਖਾਇਆ ਇੱਕ, ਇਸ ਸਮੇਂ ਸਾਰਾ ਪੁਲਿਸ ਪ੍ਰਸ਼ਾਸਨ ਅਮਲਾ ਜਾ ਰਿਹਾ ਹੈ, ਲੋਕਾਂ ਨੂੰ ਸੁਚੇਤ ਕਰ ਰਿਹਾ ਹੈ ਕਿ ਸਾਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਜ਼ਰੂਰੀ ਹੈ, ਲਾਜ਼ਮੀ ਬਣਦਾ ਹੈ। ਤੇ I think 10 ਕੁ ਮਿੰਟ ਦਾ ਇਹ ਬਲੈਕ ਆਊਟ ਹੈ। 10 ਮਿੰਟ ਦਾ ਬਲੈਕ ਆਊਟ ਹੈ। ਜਦੋਂ ਤੱਕ ਲਾਈਟ ਨਹੀਂ ਆਉਂਦੀ ਉਦੋਂ ਤੱਕ ਆਪਾਂ ਲਾਈਵ ਜੁੜੇ ਹਾਂ, ਲਾਈਵ ਚੱਲ ਰਿਹਾ ਹੈ, ਲਾਈਵ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ। ਇੱਕ ਇਹੋ ਜਿਹਾ ਦ੍ਰਿਸ਼ ਕਰੋਨਾ ਦੇ ਟਾਈਮ ਆਪਾਂ ਦੇਖਿਆ ਹੈ ਕਿ ਜਦੋਂ ਇਹ ਸਾਰੀਆਂ ਸੜਕਾਂ ਸੁਨਸਾਨ ਹੋਈਆਂ, ਕੋਈ ਨਹੀਂ ਨਜ਼ਰ ਆ ਰਿਹਾ ਸੀ। ਇੱਕ ਅੱਜ ਦਾ ਦਿਨ ਹੈ ਕਿ ਜਦੋਂ ਅੱਜ ਬਲੈਕ ਆਊਟ ਕੀਤਾ ਗਿਆ ਪੂਰੇ ਸ਼ਹਿਰ ਦੇ ਵਿੱਚ। ਔਰ ਅਸੀਂ ਉਰੇ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ, ਸਾਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਮੈਂ ਬਾਰ-ਬਾਰ ਇਹੀ ਗੱਲ ਕਹੂੰਗਾ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਹੀ ਸਾਡੇ ਲਈ ਐਂਡ ਦੇ ਵਿੱਚ ਆ ਕੇ ਸਾਡੇ ਨਾਲ ਖੜਦਾ ਹੈ। ਤੇ ਜਿੱਥੇ ਕੋਈ ਨਹੀਂ ਖੜਦਾ ਉੱਥੇ ਆ ਕੇ ਕੋਈ ਪੱਤਰਕਾਰ ਆ ਕੇ ਖੜਦਾ ਹੈ, ਔਰ ਜਿੱਥੇ ਪੱਤਰਕਾਰ ਵੀ ਨਹੀਂ ਖੜਦਾ ਉੱਥੇ ਆ ਕੇ ਕੋਈ ਸਮਾਜ ਸੇਵੀ ਖੜਦਾ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਸਿਰਫ 10 ਮਿੰਟ ਦਾ ਕੰਮ ਹੈ, 10 ਮਿੰਟ ਲਈ ਆਪਣੀ ਲਾਈਟਾਂ ਆਫ ਰੱਖਿਓ। ਪ੍ਰਸ਼ਾਸਨ ਨੂੰ ਵੀ ਲੱਗੇ ਕਿ ਹਾਂ, ਸੰਗਰੂਰ ਜ਼ਿਲ੍ਹੇ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ। ਆਹ ਦੇਖੋ, ਪੂਰੇ ਦਾ ਪੂਰਾ ਕਾਫਲਾ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਨੂੰ ਦੇਖ ਕੇ ਇਹ ਲਾਈਟਾਂ ਬੰਦ ਕਰ ਲੈਣਗੇ, ਉਸ ਤੋਂ ਬਾਅਦ ਫੇਰ ਚਲਾ ਲੈਣਗੇ। ਅਗਰ ਮੰਨ ਲਓ ਕੱਲ ਨੂੰ ਕੋਈ ਯੁੱਧ ਦੀ ਸਥਿਤੀ ਆਂਦੀ ਹੈ ਕਿ ਉਦੋਂ ਵੀ ਅਸੀਂ ਐਵੇਂ ਹੀ ਕਰਾਂਗੇ? ਨਹੀਂ ਕਰਾਂਗੇ। ਤੁਸੀਂ ਇਹ ਦੇਖ ਲਓ, ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਬੇਨਤੀ ਕਰ ਰਿਹਾ, ਸਿਰਫ ਬੇਨਤੀ ਕਿ ਤੁਸੀਂ ਆਪਣੀ ਲਾਈਟਾਂ ਬੰਦ ਕਰ ਲਓ, ਸਾਡਾ ਸਾਥ ਦੇ ਦਿਓ। 10 ਮਿੰਟ, ਸਿਰਫ 10 ਮਿੰਟ, ਹੋਰ ਕੁਝ ਨਹੀਂ ਮੰਗਦੇ। ਤੇ ਤਸਵੀਰਾਂ ਤੁਹਾਡੇ ਮੂਹਰੇ ਸਾਂਝੇ ਕਰ ਰਹੇ ਹਾਂ ਤੇ ਤੁਸੀਂ ਦੇਖ ਲਓ ਕਿ ਕਿੰਨਾ ਕੁ ਲੋਕ ਸਾਥ ਦੇ ਰਹੇ ਨੇ। 90% ਲੋਕ ਸਾਥ ਦੇ ਰਹੇ ਨੇ, 10% ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਜਾਂ ਕਿਸੇ ਦੀ ਕੋਈ ਸਮੱਸਿਆ ਹੁੰਦੀ ਹੈ, ਕੋਈ ਗੰਭੀਰ ਸਮੱਸਿਆ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਨਿਕਲਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸਿਰਫ ਕਿੰਨਾ ਕੁ ਟਾਈਮ ਰਹਿ ਗਿਆ ਦੀਪਕ ਜੀ?
2 ਤੋਂ 3 ਮਿੰਟ ਰਹਿ ਗਏ।
2 ਤੋਂ 3 ਮਿੰਟ ਰਹਿ ਗਏ ਨੇ ਜੀ।
ਉਹ 2 ਮਿੰਟ 'ਚ ਆ ਜਾਂਦੀ ਹੈ ਲਾਈਟ।
2 ਮਿੰਟ 'ਚ ਆ ਜਾਏਗੀ ਲਾਈਟ। ਸਿਰਫ 2 ਮਿੰਟ ਹੀ ਤੁਸੀਂ ਲਾਈਟਾਂ ਆਫ ਕਰਨੀਆਂ ਨੇ, ਪ੍ਰਸ਼ਾਸਨ ਦਾ ਸਾਥ ਦੇਣਾ ਹੈ।
ਤੇ 10 ਮਿੰਟ ਨਹੀਂ ਕਰ ਸਕਦੇ, ਫਿਰ ਤਾਂ ਔਖਾ ਹੈ।
ਜੇ ਅਗਰ ਆਪਾਂ ਪ੍ਰਸ਼ਾਸਨ ਲਈ 10 ਮਿੰਟ ਲਾਈਟਾਂ ਨਹੀਂ ਆਫ ਕਰ ਸਕਦੇ, ਤਾਂ ਆਪਾਂ ਇੱਕ ਪਾਸੇ ਗੱਲਾਂ ਕਰਦੇ ਹਾਂ ਵੀ ਅਸੀਂ ਪਾਕਿਸਤਾਨ ਨੂੰ ਗੋਡਿਆਂ ਥੱਲੇ ਦੇ ਲੈਣਾ ਹੈ, ਤਾਂ ਪਾਕਿਸਤਾਨ ਵਾਲੇ ਵੀ ਸ਼ਾਇਦ ਆਪਣਾ ਸੋਸ਼ਲ ਮੀਡੀਆ ਦੇਖਦੇ ਹੋਣਗੇ, ਤਾਂ ਉਹ ਵੀ ਸੋਚਦੇ ਹੋਣਗੇ ਵੀ ਇਹ ਵੀ ਆਪਣੇ ਨਾਲ ਦੇ ਹੀ ਨੇ, ਸ਼ਰਾਰਤੀ ਨੇ। ਹਾਂਜੀ। ਲਾਈਵ ਤਸਵੀਰਾਂ ਥਾਣੇ ਦੇ ਮੂਹਰੇ ਦੀਆਂ ਨੇ। ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ ਸ਼ੇਅਰ ਕਰਨਾ। ਇਹੋ ਜਿਹਾ ਹਨੇਰਾ ਤੁਸੀਂ, ਮੈਂ ਜਿਵੇਂ 88 ਦਾ ਬੌਰਨ ਆ, ਤਾਂ ਮੈਂ ਤਾਂ ਅੱਜ ਤੱਕ ਨਹੀਂ ਦੇਖਿਆ। ਇਸ ਸਮੇਂ ਲਾਈਵ ਤਸਵੀਰਾਂ ਤੁਹਾਡੇ ਮੂਹਰੇ ਸਾਂਝੀ ਕਰ ਰਹੇ ਹਾਂ। ਇਹ ਹੈ ਪਟਿਆਲਾ ਗੇਟ। ਪਟਿਆਲਾ ਗੇਟ ਸਾਰਾ ਹੀ ਬਲੈਕ ਆਊਟ। ਲਓ ਜੀ, ਲਾਈਟ ਆ ਗਈ ਹੈ ਇੱਕ ਸਾਈਡ ਦੀ। ਸਿਰਫ 10 ਮਿੰਟਾਂ ਦੀ ਗੱਲ ਸੀ। 10 ਮਿੰਟਾਂ 'ਚ ਜਿੰਨੇ ਵੀ ਮੇਰੇ ਭਰਾਵਾਂ ਨੇ ਪ੍ਰਸ਼ਾਸਨ ਦਾ ਸਾਥ ਦਿੱਤਾ। ਲਓ ਜੀ, ਹੂਟਰ ਵੀ ਵੱਜ ਪਿਆ ਦੁਬਾਰਾ ਤੋਂ, ਸੁਣੋ। ਲਓ ਜੀ, ਸਿਰਫ 10 ਮਿੰਟਾਂ ਦੀ ਗੱਲ ਸੀ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਤੇ ਇਸ ਸਮੇਂ ਲਾਈਟ ਦੁਬਾਰਾ ਤੋਂ ਆ ਚੁੱਕੀ ਹੈ। ਜਿਨ੍ਹਾਂ ਭਰਾ ਮੇਰੇ ਨਾਲ ਲਾਈਵ ਦੇ ਵਿੱਚ ਜੁੜੇ ਹੋਏ ਸੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਆਪਦੀਆਂ ਲਾਈਟਾਂ ਔਨ ਕਰ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ, ਆਪਦੀ ਰੋਟੀ ਰੂਟੀ ਖਾਓ, ਇੰਜੋਏ ਕਰੋ। ਬਾਕੀ ਮਿਲਦੇ ਹਾਂ ਕੋਈ ਹੋਰ ਨਵੀਂ ਅਪਡੇਟ ਦੇ ਨਾਲ। ਮੇਰੇ ਨਾਲ ਦੀਪਕ ਜੀ ਕੈਮਰਾਮੈਨ ਤੇ ਮੈਂ ਤੁਹਾਡਾ ਆਪਣਾ ਪ੍ਰੀਤ ਸ਼ਰਮਾ। ਮਿਲਦੇ ਹਾਂ ਕੋਈ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।